ਹਾਂਜੀ, ਹਾਂਜੀ ਬਾਬਾ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮਹਾਰਾਜ ਜੀ ਨੇ ਬਖਸ਼ੇ ਆ ਤੇ ਉਹਨਾਂ ਨੇ ਚਲਾਏ ਵੀ ਹੈਗੇ, ਲੇਕਿਨ ਇਹ ਤੀਰ ਦਾ ਮਕਸਦ ਕੀ ਹੈ ਕੋਲ ਰੱਖਣ ਦਾ?
ਬਾਬਾ ਦੇਖੋ, ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਸਾਹਿਬ ਦਾ ਹੁਕਮ ਹੈ ਜੀ, ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ। ਪਾਤਸ਼ਾਹ ਦਾ ਹੁਕਮ ਹੈ ਵੀ ਜਦੋਂ ਤੁਸੀਂ ਮੇਰੇ ਦਰਸ਼ਨਾਂ ਵਾਸਤੇ ਆਉਣਾ ਹੈ ਨਾ, ਤਿਆਰ ਬਰ ਤਿਆਰ ਹੋ ਕੇ ਤਨ ਤੇ ਸ਼ਸਤਰ ਸਜਾ ਕੇ ਮੇਰੇ ਦਰਸ਼ਨਾਂ ਵਾਸਤੇ ਆਉਣਾ ਹੈ, ਮਹਾਰਾਜ ਦਾ ਹੁਕਮ ਹੈ। ਇਹ ਅੱਜ ਕੱਲ੍ਹ ਦੇ ਜ਼ਮਾਨੇ ਦਾ ਆਧੁਨਿਕ ਤੀਰ ਕਮਾਨ ਹੈ ਜੀ, ਇਹ ਤੀਰ ਕਮਾਨ ਹੈ ਬਾਬਾ ਜੀ। ਇਹਦੇ ਤੀਰ ਪੈਂਦੇ ਆ, ਜੰਗੀ ਆ ਪੂਰਾ ਜਾਣੀ। ਆਪਾਂ ਨੂੰ ਸ਼ੌਂਕ ਹੈ ਜੀ ਸ਼ਸਤਰਾਂ ਦਾ।
ਤੇ ਬਾਬਾ ਜੀ, ਇਹ ਤੀਰ ਰੱਖਣ ਦਾ ਸ਼ੌਂਕ ਤੁਹਾਨੂੰ ਕਦੋਂ ਪੈਦਾ ਹੋਇਆ?
ਇਹ ਜਦੋਂ ਦੇ ਸਿੰਘ ਸਜੇ ਆ ਜੀ, 2018 ਚ ਸਜੇ ਸੀ, ਗੁਰੂ ਸਾਹਿਬ ਦੀ ਕਿਰਪਾ ਹੋਈ ਆ। ਹੋਲੇ ਮਹੱਲੇ ਤੇ ਆਏ ਸੀਗੇ, ਮਨ ਬਣ ਗਿਆ, ਗੁਰੂ ਸਾਹਿਬ ਦੀ ਕਿਰਪਾ ਹੋ ਗਈ, ਅੰਮ੍ਰਿਤ ਦੀ ਦਾਤ ਬਖਸ਼ੀ ਪਾਤਸ਼ਾਹ ਨੇ। ਤੇ ਤਿਆਰ ਬਰ ਤਿਆਰ, ਮਹਾਰਾਜ ਦਾ ਹੁਕਮ ਆ, ਤਿਆਰ ਬਰ ਤਿਆਰ ਫੌਜ ਰਹਿੰਦੀ ਹੈ ਜੀ। ਤੀਰ ਕਮਾਨ ਵੀ, ਹੋਰ ਵੀ ਬੇਅੰਤ ਸ਼ਸਤਰ ਸਜਾਈਦੇ ਆ, ਜੋ ਵੀ ਮਹਾਰਾਜ ਦੇ ਹੁਕਮ 'ਚ ਹੀ।
ਤੇ ਬਾਬਾ ਜੀ, ਬਹੁਤ ਸਾਰੇ ਸਿੰਘ ਐਸੇ ਵੀ ਹੋਣਗੇ ਜਿਨ੍ਹਾਂ ਨੇ ਤੁਹਾਨੂੰ ਪੁੱਛਿਆ ਹੋਊਗਾ ਕਿ ਅਸੀਂ ਵੀ ਤੀਰ ਕਮਾਨ ਰੱਖ ਸਕਦੇ ਕਿ ਨਹੀਂ?
ਹਾਂਜੀ, ਹਾਂਜੀ ਬਾਬਾ ਜੀ।
ਉਹਨਾਂ ਦਾ ਕੀ ਸਵਾਲ ਕੀਤਾ?
ਉਹ ਸਿੰਘ ਸੀਗੇ ਆਪਣੇ, ਉੱਥੇ ਪਿੱਛੇ ਮਿਲੇ ਮੈਨੂੰ, ਤਖਤ ਸਾਹਿਬ ਤੋਂ ਉਤਰਦੇ ਸੀ ਨਾ ਜਦੋਂ ਦਰਸ਼ਨ ਕਰਕੇ, ਉਹ ਮਿਲੇ ਸੀਗੇ। ਉਹ ਪੁੱਛਦੇ, ਬਾਬਾ ਜੀ, ਅਸੀਂ ਵੀ ਰੱਖ ਸਕਦੇ ਹਾਂ, ਕੀ ਚੀਜ਼ ਆ? ਫਿਰ ਮੈਂ ਦੱਸਿਆ, ਮੈਂ ਕਿਹਾ ਇਹ ਸਾਡੇ ਪੀਰ ਆ, ਵੀ ਮਹਾਰਾਜ ਦਾ ਹੁਕਮ ਆ ਨਾ, ਸ਼ਸਤਰ ਧਾਰ ਕੇ ਮੇਰੇ ਦਰਸ਼ਨਾਂ ਵਾਸਤੇ ਆਉਣਾ। ਮਹਾਰਾਜ ਕਹਿੰਦੇ ਵੀ ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਔਰ ਤੀਰ, ਸਾਹਿਬ ਸਰੋਹੀ ਸਹਿਤੀ ਜਹੇ ਹਮਾਰੇ ਪੀਰ। ਇਹ ਪੀਰ ਨੇ ਸਾਡੇ। ਫਿਰ ਉਹਨਾਂ ਨੂੰ ਸਮਝਾਇਆ ਵੀ ਜੇ ਤੁਸੀਂ ਰੱਖਣਾ ਚਾਹੁੰਦੇ ਹੋ, ਪਹਿਲਾਂ ਤੁਸੀਂ ਵੀ ਮਹਾਰਾਜ ਦੇ ਹੁਕਮ ਚ ਆਓ, ਕੇਸ ਦਾੜ੍ਹੇ ਸਾਬਤ ਰੱਖੋ, ਅੰਮ੍ਰਿਤਪਾਨ ਕਰੋ, ਦਮਾਲੇ ਸਜਾਓ, ਬਾਣਾ ਪਾਓ, ਬਾਣੀ ਪੜ੍ਹੋ, ਨਸ਼ਿਆਂ ਤੋਂ ਬਚੋ, ਨਾਈ ਦੇ ਜਾ ਕੇ ਨੀਵੀਆਂ ਪਾ ਕੇ ਕੇਸ ਕਟਾਉਣੋਂ ਹਟ ਜਾਓ ਨਾ। ਵੀ ਜਿਹੜੀ ਸਿੱਖੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਚਾਰੇ ਲਾਲ ਵਾਰੇ, ਤਾਂ ਸਾਨੂੰ ਮਹਾਰਾਜ ਜੀ ਉਹ ਸਿੱਖੀ ਬਖਸ਼ੀ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਦੇ ਚਾਰੇ ਜਿਗਰ ਦੇ ਟੋਟੇ ਸਾਡੇ ਤੋਂ ਵਾਰ ਦਿੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਹੰਦ ਦੀਆਂ ਨੀਹਾਂ 'ਚ ਆਪਦੇ ਲਾਲ ਵਾਰੇ, ਚਮਕੌਰ ਦੀ ਗੜ੍ਹੀ ਦੇ ਵਿੱਚ ਪਾਤਸ਼ਾਹ ਨੇ ਖੂਨ ਡੋਲ੍ਹਿਆ ਸਾਡੇ ਵਾਸਤੇ। ਮਹਾਰਾਜ ਦਾ ਆਪਾਂ ਦੇਣਾ ਨਹੀਂ ਦੇ ਸਕਦੇ ਜੀ। ਤੇ ਲੋੜ ਆ ਵੀ ਜਾਗਣ ਦੀ ਨੌਜਵਾਨ ਪੀੜ੍ਹੀ ਨੂੰ, ਨਸ਼ਿਆਂ ਤੋਂ ਬਚੋ, ਕੇਸ ਦਾੜ੍ਹੇ ਸਾਬਤ ਰੱਖੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਤਿਆਰ ਬਰ ਤਿਆਰ ਹੋਵੋ, ਫਿਰ ਦੁਸ਼ਮਣ ਵੀ ਭੈ ਖਾਂਦਾ ਵਾ।
ਤੇ ਬਾਬਾ ਜੀ, ਅਨੇਕ ਸੰਗਤਾਂ ਜੋ ਹੋਲੇ ਮਹੱਲੇ ਦੀਆਂ ਤਿਆਰੀਆਂ ਵਿੱਚ ਪਹੁੰਚੀਆਂ ਗੁਰੂ ਅਨੰਦਪੁਰ ਸਾਹਿਬ ਦੇ ਵਿੱਚ, ਉਹਨਾਂ ਨੂੰ ਕੀ ਉਪਦੇਸ਼ ਦੇਣਾ ਚਾਹੋਗੇ?
ਸਾਡੀ ਤਾਂ ਸਾਰੀ ਸਿੱਖ ਸੰਗਤ ਨੂੰ ਲੱਖ ਲੱਖ ਵਧਾਈਆਂ ਜੀ ਹੋਲੇ ਮਹੱਲੇ ਦੀਆਂ। ਗੁਰੂ ਸਾਹਿਬ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਆਪਣੀ ਦਾਸ ਦੀ ਤਾਂ ਇਹੀ ਬੇਨਤੀ ਹੈ ਵੀ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਗੁਰਸਿੱਖੀ ਜੀਵਨ ਦਰੋਂ ਘਰੋਂ ਨਾਮ ਦੀ ਦਾਤ ਬਖਸ਼ਣ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ ਸੱਚੇ ਪਾਤਸ਼ਾਹ। ਇਸੇ ਤਰ੍ਹਾਂ ਹੀ ਬਾਣੀ ਬਾਣੇ ਦੇ ਧਾਰਨੀ ਆਪਣੇ ਚਰਨਾਂ ਨਾਲ ਜੋੜੀ ਰੱਖਣ ਮਹਾਰਾਜ, ਕਿਰਪਾ ਕਰਨ, ਕਲਗੀਧਰ ਸਾਹਿਬ ਜੀ ਕਿਰਪਾ ਕਰਨ।
ਠੀਕ ਹੈ ਬਾਬਾ।
ਮਾਤਾ ਸਾਹਿਬ ਦੇਵਾ ਜੀ ਕਿਰਪਾ ਕਰਨ, ਬੇਅੰਤ ਸ਼ੁਕਰਾਨਾ ਪਾਤਸ਼ਾਹ ਜੀ ਦਾ ਜੀ, ਬੇਅੰਤ ਸ਼ੁਕਰਾਨਾ। ਮਹਾਰਾਜ ਦਾ ਦੇਣਾ ਨਹੀਂ ਦੇ ਸਕਦੇ ਜੀ ਅਸੀਂ।
ਠੀਕ ਹੈ ਬਾਬਾ ਜੀ, ਇਹ ਸਾਰੇ ਉਪਦੇਸ਼ ਦੇਣ ਵਾਸਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਸਾਡੇ ਵੱਲੋਂ ਤੇ ਸਾਡੇ ਸਾਰੇ ਚੈਨਲਾਂ ਵੱਲੋਂ ਦੇਖ ਰਹੀਆਂ ਸੰਗਤਾਂ ਨੂੰ ਤਹਿ ਦਿਲੋਂ ਧੰਨਵਾਦ ਤੇ ਹੋਲੇ ਮਹੱਲੇ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਬਾਬਾ ਜੀ।
ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਸਾਰੇ ਸਿੱਖ ਜਗਤ ਨੂੰ ਹੋਲੇ ਮਹੱਲੇ ਦੀਆਂ ਬੇਅੰਤ ਬੇਅੰਤ ਵਧਾਈਆਂ ਬਾਬਾ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ।